ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਇੱਕ ਨਵਾਂ ਲੇਖ, ਮੇਰਾ ਪਿੰਡ। ਠੀਕ ਹੈ, ਇਹ ਲੇਖ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਠੀਕ ਹੈ, ਸ਼ੇਅਰ ਕਰਨਾ। ਨੰਬਰ ਇੱਕ ਹੈ, ਮੇਰੇ ਪਿੰਡ ਦਾ ਨਾਮ ਡੈਸ਼ ਹੈ। ਮਤਲਬ ਜਿਹੜੇ ਤੁਹਾਡੇ ਪਿੰਡ ਦਾ ਨਾਮ ਹੈ, ਤੁਸੀਂ ਉੱਥੇ ਉਸ ਪਿੰਡ ਦਾ ਨਾਮ ਲਿਖਣਾ, ਆਪਣੇ ਪਿੰਡ ਦਾ ਨਾਮ ਲਿਖਣਾ। ਨੰਬਰ ਦੋ, ਇਹ ਡੈਸ਼ ਜ਼ਿਲ੍ਹੇ ਵਿੱਚ ਹੈ। ਜਿਹੜੇ ਜ਼ਿਲ੍ਹੇ ਵਿੱਚ ਪੈਂਦਾ, ਜਿਹੜਾ ਪਿੰਡ ਤੁਹਾਡਾ ਜਿਹੜੇ ਜ਼ਿਲ੍ਹੇ ਵਿੱਚ ਪੈਂਦਾ ਆ, ਠੀਕ ਹੈ, ਉਸ ਜ਼ਿਲ੍ਹੇ ਦਾ ਨਾਂ ਲਿਖਣਾ ਆ। ਠੀਕ ਹੈ, ਜਿੱਦਾਂ ਹੁਸ਼ਿਆਰਪੁਰ, ਜਲੰਧਰ, ਫਗਵਾੜਾ, ਪਟਿਆਲਾ, ਜਿਹੜਾ ਵੀ ਜ਼ਿਲ੍ਹਾ ਤੁਹਾਡੇ ਪਿੰਡ ਨੂੰ ਪੈਂਦਾ ਆ, ਤੁਸੀਂ ਉਸ ਦਾ ਨਾਮ ਲਿਖਣਾ ਇੱਥੇ। ਠੀਕ ਹੈ। ਨੰਬਰ ਤਿੰਨ, ਮੇਰੇ ਪਿੰਡ ਵਿੱਚ ਲਗਭਗ ਚਾਰ ਹਜ਼ਾਰ ਲੋਕ ਰਹਿੰਦੇ ਹਨ। ਠੀਕ ਹੈ। ਅੱਗੇ ਹੈ, ਜਿੰਨੇ ਤੁਹਾਡੇ ਪਿੰਡ ਦੇ ਲੋਕ ਹੈ, ਤੁਸੀਂ ਉਹ ਵੀ ਲਿਖ ਸਕਦੇ ਆ, ਜ਼ਰੂਰੀ ਨਹੀਂ ਉਹ। ਠੀਕ ਹੈ। ਅੱਗੇ ਹੈ ਨੰਬਰ ਚਾਰ, ਪਿੰਡ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਤੇ ਹਾਈ ਸਕੂਲ ਵੀ ਹੈ। ਠੀਕ ਹੈ, ਮੇਰੇ ਪਿੰਡ ਵਿੱਚ ਕੀ ਹੈ? ਪ੍ਰਾਇਮਰੀ ਸਕੂਲ ਵੀ ਹੈ ਤੇ ਹਾਈ ਸਕੂਲ ਵੀ ਹੈ। ਠੀਕ ਹੈ। ਅੱਗੇ ਹੈ ਨੰਬਰ ਪੰਜ, ਮੇਰੇ ਪਿੰਡ ਵਿੱਚ ਸਹਿਕਾਰੀ ਬੈਂਕ ਵੀ ਹੈ। ਨੰਬਰ ਛੇ, ਮੇਰੇ ਪਿੰਡ ਵਿੱਚ ਇੱਕ ਡਿਸਪੈਂਸਰੀ ਵੀ ਹੈ। ਨੰਬਰ ਸੱਤ, ਮੇਰੇ ਪਿੰਡ ਦੀਆਂ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਹਨ। ਨੰਬਰ ਅੱਠ, ਮੇਰੇ ਪਿੰਡ ਵਿੱਚ ਇੱਕ ਖੇਡ ਦਾ ਮੈਦਾਨ ਵੀ ਹੈ। ਨੰਬਰ ਨੌ, ਮੇਰਾ ਪਿੰਡ ਪ੍ਰਦੂਸ਼ਣ ਮੁਕਤ ਪਿੰਡ ਹੈ। ਠੀਕ ਹੈ। ਨੰਬਰ ਦਸ, ਮੇਰੇ ਪਿੰਡ ਵਿੱਚ ਬਿਜਲੀ, ਪਾਣੀ ਅਤੇ ਸੜਕਾਂ ਦਾ ਵਧੀਆ ਪ੍ਰਬੰਧ ਹੈ। ਨੰਬਰ ਗਿਆਰਾਂ, ਮੇਰੇ ਪਿੰਡ ਦੇ ਲੋਕ ਪੜ੍ਹੇ ਲਿਖੇ ਹਨ। ਠੀਕ ਹੈ। ਨੰਬਰ ਬਾਰਾਂ, ਮੈਨੂੰ ਮੇਰੇ ਪਿੰਡ 'ਤੇ ਮਾਣ ਹੈ। ਠੀਕ ਹੈ, ਇਹ ਹੋ ਗਿਆ ਮੇਰੇ ਪਿੰਡ ਦਾ ਲੇਖ। ਠੀਕ ਹੈ, ਇਹ ਬਹੁਤ ਵਧੀਆ ਪਿੰਡ ਦੀਆਂ ਸੁੱਖ ਸਹੂਲਤਾਂ ਜਿਸ ਪਿੰਡ ਦੇ ਬਾਰੇ ਮੈਂ ਦੱਸਿਆ ਹੈ। ਤੁਸੀਂ ਆਪਣੇ ਪਿੰਡ ਬਾਰੇ ਵੀ ਲਿਖ ਸਕਦੇ ਹੋ, ਜ਼ਰੂਰੀ ਨਹੀਂ। ਠੀਕ ਹੈ, ਜਿੱਦਾਂ ਦਾ ਤੁਹਾਡਾ ਪਿੰਡ ਹੈ, ਤੁਸੀਂ ਉੱਦਾਂ ਬਾਰੇ ਵੀ ਲਿਖ ਸਕਦੇ ਹੋ। ਓਕੇ, ਤੋ ਨੈਕਸਟ ਅਸੀਂ ਕੋਈ ਹੋਰ ਅਸੀਂ ਪਿੰਡ ਲੇਖ ਬਾਰੇ ਕਰਾਂਗੇ। ਠੀਕ ਹੈ, ਇਹਨੂੰ ਤੁਸੀਂ ਯਾਦ ਕਰਨਾ ਤੇ ਲਿਖ ਕੇ ਜ਼ਰੂਰ ਦੇਖਣਾ ਇੱਕ ਵਾਰੀ। Okay, bye.